ਲੋ ਜੀ, ਟੈਂਕੀ ਲੱਗ ਗਏ ਭਰਨ। ਇਹ ਜੋ ਆਪਾਂ ਨੇ ਹੁਣ ਮਸ਼ੀਨ ਨੇ ਮੋਟਰ ਲੱਗੀ ਵੀ ਨੇ, ਆਪਣੇ ਆਪ ਪਾਣੀ ਚੱਕ ਲੈਣਾ। ਬੱਚੇ ਆਹ ਦਵਾਈ ਪਈ ਹੈ ਯੂਪੀਐਲ ਵਾਲਿਆਂ ਦੀ, ਦੋ ਡੱਬੀਆਂ ਪੈਂਦੀਆਂ, 1 ਲੀਟਰ ਵਾਲੀ ਆ। ਆਹ ਲੀਟਰ ਵਾਲਾ ਚੇੜ ਜਿਹਾ ਜੀ।
ਆਹ ਦਵਾਈ
ਉਹ ਵੀ ਦਵਾਈ ਆ, ਛੋਟੀ ਸੀਸੀ 'ਚ ਵੀ ਦਵਾਈ ਆ। ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਦੀ ਜਾਣਕਾਰੀ ਆਪਾਂ ਸਾਂਝੀ ਕਰਨ ਲੱਗੇ ਆ ਜੀ, ਤੇ ਆਪਾਂ ਸਪਰੇਅ ਕਰਾ ਰਹੇ ਹਾਂ ਜਿਹੜੀ ਆਪਾਂ ਕਣਕ ਦੀ ਬਿਜਾਈ ਕਰੀ ਦੀ 826 ਦੀ। ਤੇ ਅੱਜ ਆਪਾਂ ਯੂਪੀਐਲ ਵਾਲਿਆਂ ਦੀ ਸਪਰੇਅ ਕਰਾ ਰਹੇ ਹਾਂ ਤੇ ਯੂਪੀਐਲ ਵਾਲਿਆਂ ਦੀ ਮਸ਼ੀਨ ਆ। ਤੇ ਬਿਜਾਈ ਤੇ ਬਾਅਦ ਚੋਂ ਹੁੰਦੀ ਹੈ ਜੀ ਸਪਰੇਅ ਇਹ। ਵੀ ਕਹਿੰਦੇ ਰਿਜ਼ਲਟ ਬਹੁਤ ਆ, ਵੀ ਗੁੱਲੀ ਡੰਡਾ ਜਮਾ ਨਹੀਂ ਹੁੰਦਾ, ਵੀ ਖਤਮ ਹੀ ਕਰ ਦਿੰਦੀ ਹੈ ਦਵਾਈ। ਬਾਕੀ ਦੇਖੋ ਜੀ, ਆਪਾਂ ਪਹਿਲੀ ਵਾਰ ਲੱਗੇ ਆ ਐਤਕੀਂ ਕਰਾਉਣ ਸਪਰੇਅ। ਬਾਕੀ ਆਪਾਂ ਫਿਰ ਰਿਜ਼ਲਟ ਦਾ ਸਾਂਝਾ ਕਰਾਂਗੇ ਵੀ ਕਿਵੇਂ ਦਾ ਰਿਜ਼ਲਟ ਆ, ਪਾਣੀ ਲਾਏ ਤੇ ਬਾਅਦ ਚੋਂ ਗੁੱਲੀ ਡੰਡਾ ਜੰਮਦਾ ਕਿ ਨਹੀਂ ਜੰਮਦਾ, ਉਹ ਆਪਾਂ ਵੀਡੀਓ ਫਿਰ ਸਾਂਝੀ ਕਰਾਂਗੇ। ਉਹ ਜਿੰਨਿਆਂ ਨੇ ਕਰਾਈ ਆ ਪਹਿਲਾਂ ਸਪਰੇਅ, ਦੱਸਦੇ ਆ ਵੀ ਰਿਜ਼ਲਟ ਬਹੁਤ ਵਧੀਆ। ਹਾਂ, ਬਾਕੀ ਆਪਾਂ ਨੂੰ ਹੁਣ ਐਤਕੀਂ ਪਤਾ ਲੱਗੂ ਰਿਜ਼ਲਟ ਦਾ।
ਐਤਕੀਂ ਪਤਾ ਲੱਗੂਗਾ, ਪਹਿਲੇ ਸਾਲ ਕਰਾਈ ਆ, ਦੇਖਦੇ ਆ ਉਰੇ ਸਾਰੀ ਪਰੇ ਕਰਾ ਦੇਣੀ ਆ
ਵੀ ਕਿਵੇਂ ਦਾ ਰਿਜ਼ਲਟ ਹੈ। ਸਪਰੇਅ ਤਾਂ ਐਨ ਵਧੀਆ ਹੋ ਰਹੀ ਆ।
ਇਹਦੇ ਨਾਲ ਪੂਰਾ ਪਾਣੀ ਲੱਗਦਾ, ਪੂਰੀ ਵਧੀਆ ਹੁੰਦੀ ਆ।
5 ਕਿੱਲੇ ਚ ਕਰ ਦਿੰਦੇ ਇੱਕ ਵਾਰ ਚ?
3 ਕਿੱਲਿਆਂ ਦੀ ਦਵਾਈ ਪੈਂਦੀ ਇੱਕ।
3 ਕਿੱਲਿਆਂ ਦੀ।
ਨੀਚੋਂ ਨਾਲ ਕਰ ਫਿਰ 3 ਕਿੱਲਿਆਂ ਦੀ ਪਾਣੀ ਲਾ ਦਿੰਦੀ ਆ। ਜਿਵੇਂ ਹੁਣ ਚੱਲ ਰਹੀ ਆ ਹੌਲੀ ਹੌਲੀ। 3 ਕਿੱਲਿਆਂ ਦੀ ਦਵਾਈ ਪਾਈ ਆ।
ਇੱਕ ਵਾਰ ਚ 3 ਕਿੱਲੇ ਹੋ ਜਾਂਦੇ ਆ, ਨਿਬੇੜ ਦਿੰਦੇ ਆ, ਫੇਰ 3 ਕਿੱਲਿਆਂ ਬਾਅਦ ਚ ਫੇਰ ਟੈਂਕੀ ਭਰਨੀ ਪਊ।
ਊਂ ਫੇਰ ਤਾਂ ਠੀਕ ਆ, ਜਿਵੇਂ ਹੁਣ ਆਪਾਂ ਬਾਅਦ ਚੋਂ ਕਰਾਉਣੇ।
ਜਿਹੜੇ ਖੇਤ 'ਚ ਚੱਲ ਰਹੀ ਹੈ, ਇਹ 'ਚ ਹਰੇਕ ਸਾਲ ਇਹ ਗੁੱਲੀ ਡੰਡਾ ਬਹੁਤ ਜ਼ਿਆਦਾ ਹੁੰਦਾ। ਹਾਂ। ਵੀ ਜੇ ਇਹ ਖੇਤ 'ਚ ਗੁੱਲੀ ਡੰਡਾ ਮਰ ਗਿਆ, ਹਾਂ, ਨਾ ਜੰਮਿਆ, ਵਾ ਫੇਰ ਕਾਮਯਾਬ ਹੈ ਇਹ ਆਪਣੀ ਧਰਤੀ।
ਫੇਰ ਤਾਂ ਠੀਕ ਆ। ਨਹੀਂ, ਊਂ ਆਪਾਂ ਹਜੇ 2000, 2500 ਲਾਏ ਦਿੰਨੇ ਆ ਸਪਰੇਹਾਂ ਪਰ, ਕਿੰਨਾ ਖਰਚਾ ਆ ਜਾਂਦਾ?
ਸਪਰੇ ਅੱਗੇ ਦੋ ਦੋ ਤਿੰਨ ਤਿੰਨ ਵਾਰ ਹੋ ਜਾਂਦੀ ਹੈ।
ਜੇ ਫੇਰ
ਪਾਣੀ ਲਾ ਕੇ ਸਨਕੋਰ ਗੇਰੋ ਜੀ। ਹਾਂ। ਫੇਰ ਗੁੱਲੀ ਡੰਡੇ ਦੀ ਕਰੋ, ਫੇਰ ਨਹੀਂ ਮਰਿਆ ਫੇਰ ਕਰੋ।
ਫੇਰ ਕਰੋ।
ਇੰਨੇ 'ਚ ਕਣਕ ਵੀ ਦਬੀ ਜਾਂਦੀ ਆ ਜਿਉਂ ਜਿਉਂ ਸਪਰੇ।
ਜੇ ਬਾਅਦ ਚੋਂ ਫੇਰ ਸਿਰ ਜਾ ਕੱਢਿਆ ਹੁੰਦਾ ਫੇਰ ਕਰੋ, ਵੀ ਹੁਣ ਫੇਰ ਦਿਖਣ ਲੱਗ ਗਿਆ।
ਜਿਹੜੀ ਹਰੇਕ ਵੀ ਦਵਾਈ ਆ, ਕੋਈ ਵੀ ਦਵਾਈ ਆ ਗੁੱਲੀ ਡੰਡੇ ਦੀ, ਕਣਕ ਨੂੰ ਰੋਕਦੀ ਆ ਇੱਕ ਵਾਰ।
ਰੋਕਦੀ ਆ, ਹਾਂ।
ਜੇ ਹੁਣ ਪਹਿਲਾਂ ਹੀ ਗੁੱਲੀ ਡੰਡਾ ਨਾ ਹੋਵੇ, ਆਪਣਾ ਰੇਹ ਪਾ, ਕਣਕ ਬਾਗੋ ਬਾਗ।
ਬਾਗੋ। ਆਹ ਫਾਇਦਾ ਤਾਂ ਹੈ ਜੇ ਰੋਕ ਦੇਵੇ।
ਗੁੱਲੀ ਡੰਡਾ ਹੀ ਨਾ ਜੰਮੇ ਹੋ, ਫੇਰ ਤਾਂ ਸਭ ਤੋਂ ਵਧੀਆ ਹੈ।
ਚੱਲ ਜੇ ਇਹ ਦਵਾਈ ਨਾਲ 70% ਵੀ ਫਰਕ ਪਿਆ ਤਾਂ ਵੀ ਬਹੁਤ ਵਧੀਆ ਹੈ।
ਜੇ ਤਾਂ ਕੰਮ ਕਰੂਗੀ ਫਿਰ ਤਾਂ ਹੋਣਾ ਹੀ ਨਹੀਂ, ਜੇ ਕੰਮ ਨਾ ਕਰਿਆ ਫੇਰ ਕਿਆ ਕਹਿ ਸਕਦੇ ਹਾਂ।
ਬਾਕੀ ਹੁਣ ਵਰਤੇ ਤੇ ਪਤਾ ਲੱਗਦਾ ਹੈ ਨਾ ਚੀਜ਼ ਨੂੰ ਹਰੇਕ ਨੂੰ। ਬਾਕੀ ਦੇਖਦੇ ਹਾਂ ਜੀ, ਫਿਰ ਤੁਹਾਨੂੰ ਐਤਕੀਂ ਦਿਖਾਵਾਂਗੇ ਰਿਜ਼ਲਟ ਪਾਣੀ ਲਾਏ ਤੇ ਬਾਅਦ ਚੋਂ ਵੀ ਜੰਮਦਾ ਕਿ ਨਹੀਂ ਜੰਮਦਾ, ਵੀ ਇਹ ਕਾਮਯਾਬ ਆ। ਦਵਾਈ ਇਹ ਯੂਪੀਐਲ ਵਾਲਿਆਂ ਦੀ ਪੈਂਦੀ ਹੈ, ਮਸ਼ੀਨ ਵੀ ਯੂਪੀਐਲ ਵਾਲਿਆਂ ਦੀ ਹੈ ਨਾ।
ਹਾਂ, ਇਹ ਆਪਣੀ ਦਵਾਈ ਕਰਦੇ।
ਹੋਰ ਦਵਾਈ ਨਹੀਂ ਕੋਈ ਪਾਉਂਦੇ ਇਹ 'ਚ। ਕੰਪਨੀ ਦੀ ਦਵਾਈ ਆਉਂਦੀ ਹੈ, ਕੰਪਨੀ ਨੇ ਮਸ਼ੀਨ ਭੇਜੀ ਵੀ ਹੈ ਜੀ ਇਹ। 250 ਰੁਪਇਆ ਕਿਰਾਇਆ ਇਹਦਾ ਕਿੱਲੇ ਦੇ।
250 ਰੁਪਏ ਕਿਰਾਇਆ, ਬਾਕੀ ਦਵਾਈ ਆ।
ਬਾਕੀ ਦਵਾਈ ਹੋ ਗਈ। ਤੇ ਅੱਜ ਤਕਰੀਬਨ ਨਿਬੇੜ ਦੇਣਾ ਇਹਨੇ ਸਾਰਾ 10 ਕਿੱਲਿਆਂ 'ਚ।
2 ਘੰਟੇ 'ਚ ਨਿਬੇੜ ਦੇਣਾ।
10 ਕਿੱਲਿਆਂ 'ਚ ਕਰ ਦੇਣਾ।
ਮੰਨ ਲਾ ਅੱਧਾ ਘੰਟੇ 'ਚ ਇਹਨੇ ਇੱਕ ਟੈਂਕੀ, ਅੱਧੇ ਪੌਣੇ ਘੰਟੇ 'ਚ 3 ਕਿੱਲੇ ਕਰ ਦੇਣੇ ਆ।
ਹਾਂ।
ਤਿੰਨ ਟੈਂਕੀਆਂ ਨਾਲ ਆਪਣੀ ਸਾਰੀ ਹੋ ਜਾਣੀ ਆ।
ਤਿੰਨ ਟੈਂਕੀ, ਆਹੋ, ਘੰਟਾ 2 ਘੰਟੇ ਲੱਗ ਜਾਣਗੇ ਬਸ। 2 ਘੰਟੇ ਕੰਮ ਫਾਈਨਲ ਆ। ਨਹੀਂ ਫਿਰ ਸਾਰੇ ਸਿਆਲ ਨਹੀਂ ਟੈਂਕੀਆਂ ਚੱਕੀ ਫਿਰੀ ਜਾਂਦੇ ਆ ਕਿ ਨਹੀਂ?
ਹੋਰ।
ਫਾਇਦਾ ਜੇ ਤਾਂ ਕਾਮਯਾਬ ਹੋ ਜਾਵੇ ਕੰਮ।
ਜੇ ਤਾਂ ਕਾਮਯਾਬ ਹੋ ਜਾਵੇ, ਨਾ ਗੁੱਲੀ ਡੰਡਾ ਜੰਮਿਆ ਤਾਂ ਸਭ ਤੋਂ ਵਧੀਆ ਚੀਜ਼ ਹੈ।
ਸਭ ਤੋਂ ਵਧੀਆ ਚੀਜ਼ ਆ। ਵਾਹ ਕੇ ਆਪਣੀ ਕਣਕ ਬੀਜ ਕੇ ਸਪਰੇਅ ਕਰ।
ਆਪਣੀ ਸਪਰੇਅ ਕਰਾ ਦਿਓ ਬੀਜਣ ਲੱਗੇ, ਬਾਕੀ ਸਾਰਾ ਸਿਆਲ ਮੌਜ ਆ।
ਸਿਆਲ, ਹਾਂ।
ਮੂੰਗਫਲੀ ਚੱਬੀ ਜਾਓ ਵੱਡਾ ਬਾਬਰ ਘੁੰਮ ਕੇ।
ਫਿਰ ਤਾਂ ਪਾਣੀ ਪਾਣੀ ਦੀ ਖੇਚਲ ਆ, ਬਸ ਪਾਣੀ ਲਾਉਣਾ ਫਿਰ ਤਾਂ। ਜਾਂ ਰੇਹ ਸਪਰੇਅ, ਰੇਹ ਸਪਰੇਅ ਦਾ ਤਾਂ ਨਿਬੜ ਏ ਜਾਣਾ, ਰੇਹਾਂ ਦਾ ਹੀ ਰਹਿ ਜਾਂਦਾ ਕੰਮ ਫਿਰ ਤਾਂ। ਗੁੱਲੀ ਡੰਡਾ ਹੀ ਨਾਸ ਮਾਰ ਕੇ ਰੱਖਦਾ ਸਾਰਾ ਸਿਆਲ, ਕਦੇ ਉਹ ਕਿੱਲੇ 'ਚ ਹੋ ਗਿਆ, ਕਦੇ ਉਹ ਕਿੱਲੇ 'ਚ ਹੋ ਗਿਆ। ਚਲੋ ਜੀ ਫਿਰ, ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ ਜੀ, ਕਮੈਂਟ ਕਰਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਬਾਕੀ ਆਪਾਂ ਫਿਰ ਜਾਣਕਾਰੀ ਸਾਂਝੀ ਕਰਾਂਗੇ ਵੀ ਗੁੱਲੀ ਡੰਡਾ ਕਿਵੇਂ ਹੋਇਆ, ਕਿਵੇਂ ਨਹੀਂ। ਪਾਣੀ ਲਾਏ ਤੇ ਬਾਅਦ ਚੋਂ ਪਤਾ ਲੱਗੂਗਾ ਨਾ ਵੀ।
ਹਾਂ, ਪਾਣੀ ਲਾਏ ਤੇ ਬਾਅਦ ਚੋਂ ਪਤਾ ਲੱਗਦਾ ਵੀ ਨਿਕਲਦਾ ਕਿ ਨਹੀਂ।
ਨਿਕਲਦਾ, ਜੰਮਿਆ ਕਿ ਨਹੀਂ ਜੰਮਿਆ, ਅਸਰ ਕਰਿਆ ਦਵਾਈ ਨੇ ਕਿ ਨਹੀਂ। ਤੋ ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵੀਡੀਓ ਵਧੀਆ ਲੱਗੀ ਜੀ, ਸ਼ੇਅਰ ਕਰਿਓ ਵੱਧ ਤੋਂ ਵੱਧ, ਲਾਈਕ ਕਰਿਓ ਨਾਲੇ। ਵੀਡੀਓ ਦੇਖਣ ਵਾਸਤੇ ਧੰਨਵਾਦ ਜੀ ਬਹੁਤ।